ਟੱਲੇਵਾਲ ਕਾਫੀ NRIਆਂ ਦਾ ਪਿੰਡ ਹੈ, ਵੱਡਾ ਪਿੰਡ ਹੈ, ਅਕੈਡਮੀ ਹੈ, ਇੱਥੇ ਹੋਰ ਬੜੀਆਂ ਸਹੂਲਤਾਂ ਨੇ, ਪਰ ਉੱਥੇ ਜਿੱਥੇ ਸਾਨੂੰ ਚੋਣ ਕਰ ਲੈਣੀ ਚਾਹੀਦੀ ਹੈ, ਦੇਖ ਲੈਣਾ ਚਾਹੀਦਾ ਵੀ ਕਿਹੜਾ ਪਰਿਵਾਰ ਲੋੜਵੰਦ ਹੈ, ਕਿਹੜਾ ਨਹੀਂ ਲੋੜਵੰਦ।
ਤੁਹਾਡੀ ਗਿਣਤੀ ਕਰਾ ਦਈਏ ਕਿ ਇਹ 5000 ਰੁਪਈਆ ਅੱਜ ਮਾਤਾ ਨੂੰ ਉਸੇ ਤਰ੍ਹਾਂ ਦੂਜੀ ਕਿਸ਼ਤ ਦੇਣ ਆਏ ਨੇ।
ਕੀ ਮਹਿਸੂਸ ਕੀਤਾ ਕਿ ਦੇਖਿਆ ਵੀ ਯਾਰ ਸਾਡੇ ਬਜ਼ੁਰਗ ਨੇ, ਲੋੜ ਹੈ ਇਹਨਾਂ ਦਾ ਸਹਾਰਾ ਬਣਨ ਦੀ।
1000 ਰੁਪਏ ਨਾਲ ਤੁਹਾਡਾ ਇੱਕ ਮਹੀਨੇ ਦਾ ਜਿਹੜਾ ਗੁਜ਼ਾਰਾ ਵਧੀਆ ਹੋ ਜਾਂਦਾ ਜੀ?
ਹਾਂਜੀ, ਵਧੀਆ ਹੋ ਜਾਂਦਾ। ਮੈਂ ਰੱਖੀ ਬੈਠੀ ਹਾਂ 500 ਹਲੇ ਵਿੱਚ।
ਠੀਕ ਹੈ ਜੀ। ਮਸ਼ੀਨ ਹੈ ਤਾਂ ਇਹ ਗੋਦਰੇਜ ਦੀ ਜਿਹੜੀ ਮਸ਼ੀਨ ਹੈ 7.2, ਯਾਨੀ ਕਿ 7 ਲੀਟਰ 2 ਪੈਂਟ ਹੈ।
ਸਾਡੇ ਪਿੰਡ ਵਾਲੇ ਪੁੱਤਰ ਦੀ ਵੀ ਚੜ੍ਹਦੀ ਕਲਾ ਰਹੇ।
Janta Di Awaz ਚੈਨਲ ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਬੈਠੇ ਹਾਂ ਮੇਰੇ ਹੀ ਪਿੰਡ ਟੱਲੇਵਾਲ ਦੇ ਵਿੱਚ, ਜਿੱਥੇ ਕਿ ਅਸੀਂ ਤੁਹਾਨੂੰ 2 ਮਹੀਨੇ ਪਹਿਲਾਂ ਇੱਕ ਵੀਡੀਓ ਪਾਈ ਸੀ ਬੇਬੇ ਬਾਪੂ ਦੀ, ਤਾਂ ਜਿੱਥੇ ਜਗਸੀਰ ਸਿੰਘ ਮੌੜ ਸਾਡੇ ਨਾਲ ਮੌਜੂਦ ਹੈ, ਜਿਨ੍ਹਾਂ ਨੇ ਬਹੁਤ ਹੀ ਲੋੜਵੰਦ ਪਰਿਵਾਰਾਂ ਦੀ ਸੇਵਾ ਕੀਤੀ ਹੈ। ਤੇ ਅੱਜ ਵੀ ਉਹਨਾਂ ਨੇ ਜਿਵੇਂ ਪਿਛਲੀ ਵਾਰ 5000 ਰੁਪਇਆ ਬੇਬੇ ਜੀ ਨੂੰ ਦੇ ਕੇ ਗਏ ਸੀਗੇ, ਔਰ ਇਹਨਾਂ ਨੇ ਵਾਅਦਾ ਕੀਤਾ ਸੀ ਬੇਬੇ ਜੀ ਨਾਲ, ਇਹਨਾਂ ਦੇ ਪੂਰੇ ਪਰਿਵਾਰ ਦੇ ਨਾਲ, ਕਿ ਹਰ ਮਹੀਨੇ ਅਸੀਂ 5000 ਰੁਪਇਆ ਇਹਨਾਂ ਨੂੰ ਦੇ ਕੇ ਜਾਇਆ ਕਰਾਂਗੇ, ਤਾਂ ਕਿ ਜਿਹੜਾ ਇਹਨਾਂ ਦਾ ਜੀਵਨ ਹੈ ਔਰ ਜਿੰਨੀ ਵੀ ਉਮਰ ਇਹਨਾਂ ਦੀ ਬਚੀ ਹੈ ਤਾਂ ਉਹ ਵਧੀਆ ਆਪਦਾ ਖਾ ਸਕਣ, ਕਿਸੇ ਦੇ ਹੱਥਾਂ ਵੱਲ ਨਾ ਝਾਕਣ। ਤਾਂ ਉਸ ਵਕਤ ਬੇਬੇ ਜੀ ਨੇ ਇੱਕ ਮੰਗ ਕੀਤੀ ਸੀ ਕਿ ਮੈਨੂੰ ਠੰਡ ਦੇ ਵਿੱਚ ਕੱਪੜੇ ਧੋਣੇ ਬਹੁਤ ਔਖੇ ਲੱਗਦੇ ਨੇ। ਤਾਂ ਉਸ ਵਕਤ ਵੀ ਸਾਡੇ ਨਾਲ ਸਾਡੇ ਬਹੁਤ ਹੀ ਉੱਘੇ ਸਮਾਜ ਸੇਵੀ ਜਗਸੀਰ ਸਿੰਘ ਮੌੜ ਜੀ ਨੇ ਬੇਨਤੀ ਸੁਣਨ ਤੋਂ ਬਾਅਦ, ਬੇਬੇ ਜੀ ਨੇ ਬੇਸ਼ੱਕ ਪੁਰਾਣੀ ਮਸ਼ੀਨ ਦੀ ਮੰਗ ਕੀਤੀ ਸੀ, ਪਰ ਉਹਨਾਂ ਨੇ ਗੋਦਰੇਜ ਦੀ ਨਵੀਂ ਮਸ਼ੀਨ ਅੱਜ ਲਿਆ ਕੇ ਦਿੱਤੀ ਆ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਉੱਘੇ ਸਮਾਜ ਸੇਵੀ ਮੌਜੂਦ ਨੇ ਜਗਸੀਰ ਸਿੰਘ ਮੌੜ ਜੀ, ਤਾਂ ਉਹਨਾਂ ਦਾ ਇਸ ਨੂੰ ਲੈ ਕੇ ਕੀ ਕਹਿਣਾ ਗਾ? ਹਾਂਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ? ਪਿਛਲੇ ਮੰਥ 5000 ਰੁਪਏ ਦੇ ਕੇ ਗਏ ਸੀ ਬੇਬੇ ਜੀ ਨੂੰ ਤੇ ਨਾਲ ਮਸ਼ੀਨ ਦਾ ਵੀ ਵਾਅਦਾ ਕਰਕੇ ਕਿ ਵੀ ਕੋਸ਼ਿਸ਼ ਕਰਾਂਗੇ ਤੁਹਾਨੂੰ ਦੇ ਕੇ ਜਾਵਾਂਗੇ। ਅੱਜ ਤੁਸੀਂ ਨਵੀਂ ਮਸ਼ੀਨ ਲੈ ਕੇ ਆਏ ਹੋ ਜੀ।
Janta Di Awaz ਚੈਨਲ ਦੇਖ ਰਹੇ ਸਾਰੇ ਹੀ ਦੇਸਾਂ ਵਿਦੇਸ਼ਾਂ ਦੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਬਰਨਾਲਾ ਜ਼ਿਲ੍ਹੇ ਦਾ ਪਿੰਡ ਟੱਲੇਵਾਲ, ਮਾਤਾ ਨਸੀਬ ਕੌਰ ਜੀ, ਗੁਰਸਿੱਖ ਫੈਮਿਲੀ, ਇੱਕ ਲੋੜਵੰਦ ਹੈ, ਕਿਰਤੀ ਹੈ, ਪਰ ਦੁੱਖਾਂ ਦਾ ਪਹਾੜ ਇਸ ਫੈਮਿਲੀ 'ਤੇ ਡਿੱਗਿਆ ਹੋਇਆ, ਕਿਉਂਕਿ ਨੌਜਵਾਨ ਬੇਟਾ ਇੱਕ ਚੜ੍ਹਾਈ ਕਰ ਗਿਆ, ਇੱਕ ਬੇਟਾ ਇਹ ਪਿੱਛੇ ਬੈਠਾ ਹੈ, ਇਹਨੂੰ ਕੋਈ ਸੁੱਧ ਬੁੱਧ ਨਹੀਂ, ਦਿਮਾਗੀ ਹਾਲਤ ਠੀਕ ਨਹੀਂ, ਇੱਕ ਬਜ਼ੁਰਗ ਹੋ ਚੁੱਕਿਆ, ਕਮਾਉਣ ਵਾਲਾ ਕੋਈ ਨਹੀਂ। ਜਦੋਂ ਕੰਡੀਸ਼ਨ ਦੇਖੀ ਸੀ ਪਹਿਲੀ ਵਾਰ ਅਸੀਂ, ਸਾਡੀ ਬੜੀ ਸਤਿਕਾਰਯੋਗ ਭੈਣ ਹੈ USA ਤੋਂ, ਉਹਨਾਂ ਦੀ ਫੈਮਿਲੀ ਵੱਲੋਂ 5000 ਰੁਪਇਆ ਮੰਥਲੀ ਜਿਹੜੀ ਸੇਵਾ ਲਾਈ ਸੀ। ਤੇ ਮਾਤਾ ਜੀ ਨੇ ਕਿਹਾ ਸੀਗਾ ਵੀ ਮੈਨੂੰ ਕੱਪੜੇ ਧੋਣ ਦੇ ਲਈ ਇੱਕ ਮਸ਼ੀਨ ਚਾਹੀਦੀ ਹੈ, ਕਿਉਂਕਿ ਠੰਡ ਦੇ ਵਿੱਚ ਬੜੀ ਪ੍ਰੋਬਲਮ ਹੈ, ਉਮਰ ਵੀ ਵੱਡੀ ਹੋ ਗਈ, ਵੱਡੀ ਉਮਰ ਦੇ ਵਿੱਚ ਕਾਫੀ ਔਖਾ ਕੱਪੜੇ ਧੋਣੇ। ਤੇ ਮੈਂ ਵਧਾਈਆਂ ਵੀ ਦੇਵਾਂ ਸਾਡੀ USA ਭੈਣ ਸਤਿਕਾਰਯੋਗ ਉਹਨਾਂ ਦੀ ਫੈਮਿਲੀ ਨੂੰ, ਕਿਉਂਕਿ ਅੱਜ ਉਹਨਾਂ ਦੇ ਬੇਟੇ ਦਾ ਜਨਮ ਦਿਨ ਹੈ ਤੇ ਉਹ ਉਹਨਾਂ ਦੇ ਬੇਟੇ ਵੱਲੋਂ ਹੀ ਆਪਣੀ ਨੇਕ ਕਮਾਈ ਨੂੰ ਸਫਲ ਕਰਦੇ ਹੋਏ ਮਾਤਾ ਜੀ ਨੂੰ ਇਹ ਮਸ਼ੀਨ ਹੈ ਜਿਹੜੀ ਗਿਫਟ ਕੀਤੀ ਗਈ ਹੈ। ਮਾਲਕ ਉਹਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਗੁਰਸਿੱਖੀ ਜੀਵਨ ਨਾਲ ਜੋੜੇ, ਇੱਦਾਂ ਹੀ ਜਿਹੜੀ ਕੌਮ ਦੀ ਸੇਵਾ ਕਰਨ ਦਾ ਬਲ ਬਖਸ਼ੇ। ਅਸੀਂ ਆਪਣੇ ਵਾਅਦੇ ਮੁਤਾਬਕ ਅੱਜ ਹੀ ਫੇਰ 26 ਜਿਹੜੀ ਹੈਗੀ ਹੈ ਫਰਵਰੀ ਨੂੰ ਮਾਤਾ ਜੀ ਨੂੰ 5000 ਰੁਪਈਆ ਵੀ ਦੇ ਦਿੱਤਾ ਤੇ ਨਾਲ ਮਸ਼ੀਨ ਵੀ ਗਿਫਟ ਕਰ ਦਿੱਤੀ ਹੈ ਬੱਚੇ ਵੱਲੋਂ, ਤੇ ਕਿਉਂਕਿ ਬਜ਼ੁਰਗ ਹੈ, ਇਹਨਾਂ ਦੀ ਜਿਹੜੀ ਵਿਸ਼ ਪੂਰੀ ਹੋਵੇ ਤੇ ਸੌਖੇ ਰਹਿਣ, ਇਸ ਕਰਕੇ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਤੇ ਮਾਲਕ ਕਿਰਪਾ ਕਰੇ USA ਵਾਲੇ ਪਰਿਵਾਰ ਤੇ, ਇੱਦਾਂ ਹੀ ਸਾਰੀ ਫੈਮਿਲੀ ਤੇ ਬੱਚਿਆਂ ਤੇ ਤੰਦਰੁਸਤੀ ਬਖਸ਼ੇ, ਉਹਨਾਂ ਨੂੰ ਇੱਦਾਂ ਹੀ ਕੌਮ ਦੀ ਸੇਵਾ ਕਰਨ ਦਾ ਬਲ ਬਖਸ਼ੇ।
ਤੁਸੀਂ ਬੇਬੇ ਬਾਪੂ ਜੀ ਨੂੰ ਜੋ ਪਿਛਲੇ ਹਾਲਾਤ ਦੇਖੇ, ਤੁਹਾਨੂੰ ਕਿੱਦਾਂ ਲੱਗ ਰਿਹਾ ਸੀਗਾ ਜੀ?
ਕਾਫੀ ਦੁਖੀ ਲੱਗਦੇ ਆ ਜੀ, ਕਿਉਂਕਿ ਦੁੱਖ ਮਹਿਸੂਸ ਹੁੰਦਾ, ਕਿਉਂਕਿ ਦੁਖੀ ਪਰਿਵਾਰ ਹੈ।
ਕਿਹੜਾ ਮਾਂ ਬਾਪ ਚਾਹੁੰਦਾ ਵੀ ਉਹਨਾਂ ਦੇ ਬੈਠਿਆਂ ਤੋਂ ਕੋਈ ਨੌਜਵਾਨ ਬੇਟਾ ਉਹਨਾਂ ਦਾ ਚੜ੍ਹਾਈ ਕਰ ਜੇ, ਹੈ ਨਾ? ਜਦੋਂ ਬੇਟਾ ਚੜ੍ਹਾਈ ਕਰ ਜੇ, ਮਾਂ ਬਾਪ 'ਤੇ ਕੰਧਿਆਂ 'ਤੇ ਕਾਫੀ ਵੱਡਾ ਭਾਰ ਪੈ ਜਾਂਦਾ। ਅਤੇ ਇਸ ਕਰਕੇ ਇੱਕ ਸਰੀਰ ਤਾਂ ਨਹੀਂ ਮੈਂ ਕਹਿੰਦਾ, ਲਾਸ਼ਾਂ ਹੀ ਰਹਿ ਜਾਂਦੀਆਂ ਤੁਰੀਆਂ ਫਿਰਦੀਆਂ, ਕਿਸੇ ਨਾਲ ਦਰਦ ਨਹੀਂ ਕਰ ਸਕਦੇ, ਦੁੱਖ ਨਹੀਂ ਫਰੋਲ ਸਕਦੇ। ਅਤੇ ਦੂਜਾ ਬੇਟਾ ਘਰੇ ਉਹ ਵੀ ਤੁਹਾਨੂੰ ਪਤਾ ਹੀ ਹੈ ਮੰਦਬੁੱਧੀ ਹੋਇਆ ਫਿਰਦਾ, ਸੋਝੀ ਕੋਈ ਨਹੀਂ, ਕੋਈ ਕਿਸੇ ਵੀ ਤਰ੍ਹਾਂ ਦਾ ਨਹੀਂ ਕੋਈ ਪਤਾ, ਹੈ ਨਾ? ਇਸ ਕਰਕੇ ਉਹ ਮਾਂ ਦੁਖੀ ਆਤਮਾ ਹੀ ਹੁੰਦੀ ਹੈ। ਅਤੇ ਦੁੱਖ ਹੀ ਮਹਿਸੂਸ ਕੀਤਾ ਕਿ ਦੇਖਿਆ ਵੀ ਯਾਰ ਸਾਡੇ ਬਜ਼ੁਰਗ ਨੇ, ਲੋੜ ਹੈ ਇਹਨਾਂ ਦਾ ਸਹਾਰਾ ਬਣਨ ਦੀ।
ਜਿਵੇਂ ਹੋਰ ਵੀ ਬਹੁਤ ਸਾਰੇ ਦਾਨੀ ਸੱਜਣ ਤੁਹਾਡੀ ਵੀਡੀਓ ਨੂੰ ਦੇਖ ਰਹੇ ਆ ਜੀ, ਉਹਨਾਂ ਲਈ ਕੀ ਸੰਦੇਸ਼ ਦੇਣਾ ਚਾਹੋਗੇ? ਇਸ ਤਰ੍ਹਾਂ ਦੇ ਬਹੁਤ ਸਾਰੇ ਹੋਰ ਪਰਿਵਾਰ ਬੈਠੇ ਨੇ ਜਿਨ੍ਹਾਂ ਤੱਕ ਪਹੁੰਚ ਨਹੀਂ ਹੁੰਦੀ ਸੀ, ਹੈ ਨਾ, ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਇਹੀ ਹੈ ਵੀਰ ਜੀ, ਸਾਡੇ ਗੁਰੂਆਂ ਨੇ ਜੋ ਫਰਮਾਇਆ ਹੈ ਨਾ, ਅਕਲੀ ਸਾਹਿਬ ਸੇਵੀਐ, ਅਕਲੀ ਕੀਚੈ ਦਾਨ। ਅਕਲ ਦੇ ਨਾਲ ਜਿਹੜੀ ਸੇਵਾ ਕਰਨੀ ਚਾਹੀਦੀ ਹੈ। ਟੱਲੇਵਾਲ ਕਾਫੀ NRIਆਂ ਦਾ ਪਿੰਡ ਹੈ, ਵੱਡਾ ਪਿੰਡ ਹੈ, ਅਕੈਡਮੀ ਹੈ, ਇੱਥੇ ਹੋਰ ਬੜੀਆਂ ਸਹੂਲਤਾਂ ਨੇ, ਪਰ ਉੱਥੇ ਜਿੱਥੇ ਸਾਨੂੰ ਚੋਣ ਕਰ ਲੈਣੀ ਚਾਹੀਦੀ ਹੈ, ਦੇਖ ਲੈਣਾ ਚਾਹੀਦਾ ਵੀ ਕਿਹੜਾ ਪਰਿਵਾਰ ਲੋੜਵੰਦ ਹੈ, ਕਿਹੜਾ ਨਹੀਂ ਲੋੜਵੰਦ। ਜਿਹੜਾ ਜਿੱਥੇ ਲੋੜਵੰਦ ਆ ਉੱਥੇ ਸਾਨੂੰ ਪੂਰੇ ਗੱਜ ਵੱਜ ਕੇ ਸੇਵਾ ਜਿਹੜੀ ਕਰਨੀ ਚਾਹੀਦੀ।
ਮਦਦ ਕੀਤੀ ਹੈ। ਜਦ ਵੀ ਇਹਨਾਂ ਨੂੰ ਪਤਾ ਲੱਗਦਾ ਜਾਂ ਕੋਈ ਵੀ ਵੀਡੀਓ ਇਹਨਾਂ ਤੱਕ ਪਹੁੰਚਦੀ ਆ, ਤਾਂ ਉੱਥੇ ਜਿੰਨਾ ਵੀ ਇਹਨਾਂ ਤੋਂ ਹੁੰਦਾ ਉਹਦੀ ਜਾ ਕੇ ਮਦਦ ਕਰਦੇ। ਜਿਵੇਂ ਮਾਤਾ ਜੀ ਨਾਲ ਇਹਨਾਂ ਨੇ ਪਿਛਲੇ ਵਕਤ, ਪਿਛਲੇ ਮਹੀਨੇ 5000 ਰੁਪਏ ਦੇਣ ਦਾ ਵਾਅਦਾ ਕੀਤਾ ਸੀ ਕਿ ਅਸੀਂ ਹਰ ਮੰਥ ਜਿੰਨਾ ਟਾਈਮ ਬੇਬੇ ਬਾਪੂ ਜੀ ਜਿਉਂਦੇ ਨੇ, ਇਹਨਾਂ ਨੂੰ ਅਸੀਂ 5000 ਰੁਪਇਆ ਦੇ ਕੇ ਜਾਇਆ ਕਰਾਂਗੇ, ਔਰ ਉਸ ਵਕਤ ਮਸ਼ੀਨ ਦਾ ਵਾਅਦਾ ਵੀ ਕੀਤਾ ਸੀ। ਅੱਜ ਨਵੀਂ ਮਸ਼ੀਨ ਗੋਦਰੇਜ ਦੀ ਇਹਨਾਂ ਦੇ ਘਰ ਪਹੁੰਚ ਗਈ ਹੈਗੀ। ਗੱਲ ਕਰਦੇ ਹਾਂ, ਬੇਬੇ ਜੀ ਸਾਡੇ ਨਾਲ ਮੌਜੂਦ ਹੈ, ਬਾਪੂ ਜੀ ਮੌਜੂਦ ਹੈ, ਕਿ ਅੱਜ ਉਹਨਾਂ ਨੇ ਜੋ ਮੰਗ ਮੰਗੀ ਸੀ ਉਹ ਪੂਰੀ ਕੀਤੀ ਗਈ ਆ, ਤਾਂ ਉਹਨਾਂ ਦਾ ਕੀ ਕਹਿਣਾ ਗਾ? ਹਾਂਜੀ ਮਾਤਾ, ਕੀ ਕਹਿਣਾ ਚਾਹੋਗੇ ਜੀ?
ਜੀ ਅੱਜ ਅਸੀਂ ਜਿਹੜੀ ਮੰਗ ਮੰਗੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਉਹ ਸਾਡੀ ਵੀਰ ਜੀ ਨੇ ਜੋ ਮੌੜਾਂ ਵਾਲੇ ਨੇ ਤੇ ਪਿੰਡ ਵਾਲਿਆਂ ਨੇ ਬਹੁਤ ਸਾਡੀ ਸੇਵਾ ਮਨਜ਼ੂਰ ਕੀਤੀ, ਕਹਿਣਾ ਨਹੀਂ ਮੋੜਿਆ ਹੈ ਤੇ 5000 ਰੁਪਈਏ ਸਹਾਇਤਾ ਕੀਤੀ ਹਰ ਮਹੀਨੇ, ਤੇ ਵੀਰ ਜੀ ਨੇ ਧੰਨਵਾਦ ਅਸੀਂ ਕਰਦੇ ਹਾਂ। ਜੋ ਵੀ ਮੰਗ ਸਾਡੀ ਬਹੁਤ ਇਹਨਾਂ ਨੇ ਦੁੱਖ ਮੰਨਿਆ, ਮੇਰੇ ਪੁੱਤਰ ਦਾ ਵੀ ਦੁੱਖ ਮੰਨਿਆ, ਮੇਰੇ ਦੂਜੇ ਪੁੱਤਰ ਦਾ ਵੀ ਦੁੱਖ ਮੰਨਿਆ, ਸਾਡਾ ਵੀ ਬਹੁਤ ਦੁੱਖ ਮੰਨਿਆ ਵੀਰ ਜੀ ਮੌੜ ਨੇ।
ਅੱਛਾ ਮਾਤਾ ਜੀ, ਆਪਾਂ ਗੱਲ ਕਰਦੇ ਹਾਂ, ਮਸ਼ੀਨ ਤਾਂ ਸਾਰਿਆਂ ਨੇ ਦੇਖ ਹੀ ਲਈ ਆ ਕਿ ਨਵੀਂ ਮਸ਼ੀਨ ਆ, ਬੰਦ ਹੈ।
ਹਾਂ ਹਾਂ।
ਤੇ ਆਪਾਂ ਇਹਨਾਂ ਨੂੰ ਪੈਸੇ ਵੀ ਇੱਕ ਵਾਰੀ ਦਿਖਾ ਦਈਏ ਜਿਹੜੇ ਤੁਹਾਨੂੰ 5000 ਰੁਪਏ ਦਿੱਤਾ ਗਿਆ ਜੀ, ਹੈ ਨਾ?
ਵਿਖਾ ਦਿਓ।
ਹਾਂਜੀ, ਖੋਲੋ ਜੀ। ਇਹ 5000 ਰੁਪਈਆ ਜਗਸੀਰ ਸਿੰਘ ਮੌੜ ਜੀ ਵੱਲੋਂ ਦਿੱਤਾ ਗਿਆ ਹੈਗਾ।
ਹਾਂਜੀ।
ਤੇ ਤੁਹਾਨੂੰ ਅਸੀਂ ਦਿਖਾ ਦਈਏ, ਕਈ ਵਾਰੀ ਇਹ ਲੱਗਦਾ ਹੁੰਦਾ ਕਿ ਸ਼ਾਇਦ ਅੱਜ ਮਸ਼ੀਨ ਦੇ ਕੇ ਡੰਗਾ ਸਾਰਤਾ ਹੋਵੇ, ਪਰ ਨਹੀਂ ਨਹੀਂ, ਉਹਨਾਂ ਨੇ ਆਪਣੇ ਕੀਤੇ ਹੋਏ ਵਾਅਦੇ ਮੁਤਾਬਕ 5000 ਰੁਪਈਆ ਵੀ ਦਿੱਤਾ ਤੇ ਨਵੀਂ ਮਸ਼ੀਨ ਵੀ ਲਿਆ ਕੇ ਦਿੱਤੀ ਆ।
ਹਾਂ, ਨਹੀਂ। ਹਾਂ ਹਾਂ ਵਾਅਦੇ ਪੂਰੇ ਕੀਤੇ ਦਿੱਤਾ।
ਤਾਂ ਅਸੀਂ ਤੁਹਾਡੀ ਗਿਣਤੀ ਕਰਾ ਦਈਏ ਕਿ ਇਹ 5000 ਰੁਪਈਆ ਅੱਜ ਮਾਤਾ ਨੂੰ ਉਸੇ ਤਰ੍ਹਾਂ ਦੂਜੀ ਕਿਸ਼ਤ ਦੇਣ ਆਏ ਨੇਗੇ, ਤੇ ਵਾਹਿਗੁਰੂ ਇਹਨਾਂ ਦੇ ਪਰਿਵਾਰ ਨੂੰ, ਜਗਸੀਰ ਸਿੰਘ ਮੌੜ ਦੇ ਪਰਿਵਾਰ ਨੂੰ, ਇਹਨਾਂ ਦੇ ਬੱਚਿਆਂ ਨੂੰ ਤੇ ਇਹਨਾਂ ਦੇ ਜਿਨ੍ਹਾਂ ਨੇ ਵੀ ਇਸ ਸੇਵਾ ਵਿੱਚ ਤਿਲ ਫੁੱਲ ਜਿੰਨਾ ਵੀ
ਹਾਂ ਹਾਂ। ਹਾਂ ਜੀ, ਮਹਾਰਾਜ ਚੜ੍ਹਦੀਆਂ ਕਲਾ ਕਰੇ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਸਾਡਾ ਮੋਢੇ ਨਾਲ ਮੋਢਾ ਲਾ ਕੇ ਸਾਡੀ ਸਹਾਇਤਾ ਕੀਤੀ ਆ, ਤੇ ਬੱਚੇ ਨੂੰ ਵੀ ਕਾਇਮ ਰੱਖੇ, ਜਿਹੜੀ ਬੀਬੀ ਨੇ ਉਹਨੂੰ ਵੀ ਮਹਾਰਾਜ ਇਹਨਾਂ ਦੀਆਂ ਚੜ੍ਹਦੀਆਂ ਕਲਾ, ਸਾਡੇ ਪਿੰਡ ਵਾਲੇ ਪੁੱਤਰ ਦੀ ਵੀ ਚੜ੍ਹਦੀ ਕਲਾ ਰਹੇ। ਸਾਰਿਆਂ ਦੀ ਧੰਨਵਾਦ ਕਰਦੇ ਹਾਂ ਅਸੀਂ, ਬਹੁਤ ਕਰਦੇ ਹਾਂ। ਜਿੰਨੀ ਮੈਂ ਖੁਸ਼ੀ ਮਨਾਈ ਆ ਇਹਨਾਂ ਦੀ, ਕਿਸੇ ਨੇ ਮਨਾਈ ਨਹੀਂ। ਮੈਂ ਕਹਿੰਦੀ ਹਾਂ ਧੰਨਵਾਦ ਇਹਨਾਂ ਨੇ ਜਿਹੜਾ ਮੇਰਾ ਪਾਸਾ ਮੋਢੇ ਨਾਲ ਮੋਢਾ ਲਾ ਕੇ ਅੱਜ ਮੌਕਾ ਸੰਭਲਿਆ।
ਅਸੀਂ ਬਹੁਤ ਦਵਾਈ ਬੂਟੀ ਕੰਨੀਓਂ ਵੀ ਔਖੇ ਸੀ। ਮਦਦ ਜਿੰਨੀ ਕੁ ਕਰਦਾ ਸੀ ਵਿਹਲੇ ਵਾਲਾ ਕਰਦਾ ਸੀ, ਨਹੀਂ ਹੋਰ ਕੋਈ ਮਦਦ ਨਹੀਂ ਮੇਰੀ ਕਰ ਰਿਹਾ।
ਅੱਛਾ ਮਾਤਾ, ਹੁਣ 5000 ਰੁਪਏ ਨਾਲ ਤੁਹਾਡਾ ਇੱਕ ਮਹੀਨੇ ਦਾ ਜਿਹੜਾ ਗੁਜ਼ਾਰਾ ਵਧੀਆ ਹੋ ਜਾਂਦਾ ਜੀ?
ਹਾਂਜੀ, ਵਧੀਆ ਹੋ ਜਾਂਦਾ। ਮੈਂ ਰੱਖੀ ਬੈਠੀ ਹਾਂ 500 ਹਲੇ ਵਿੱਚ।
ਠੀਕ ਹੈ ਜੀ।
ਸਾਂਭ ਕੇ ਲੁਕੋ ਕੇ, ਅੰਕਲ ਨੂੰ ਨਹੀਂ ਦੱਸਿਆ।
ਠੀਕ ਹੈ। ਦੁੱਧ ਬਾਅਦ ਪੀਂਦੇ ਹੋ?
ਹਾਂ, ਦੁੱਧ ਲਿਆਉਂਦੇ ਹਾਂ ਜੀ। ਹਲੇ ਉਹਨੇ ਪੀਣ ਨੂੰ ਤਾਂ ਨਹੀਂ ਮਿਲਦਾ ਜੀ ਦੁੱਧ ਥੋੜ੍ਹਾ, ਜਾਂਦੀ ਚਾਹ ਪਾਣੀ ਦਾ ਲਾਂਘਾ ਲੰਘੀ ਜਾਂਦਾ।
ਹੂੰ। ਠੀਕ ਹੈ।
ਦਹੀਂ ਦੂਹੀਂ ਮੁੱਲ ਲੈ ਆਈਦੀ ਆ।
ਠੀਕ ਹੈ। ਜਦ ਮੌੜ ਸਾਹਿਬ ਦੀ ਜਿਹੜੇ ਤੁਹਾਨੂੰ ਉਪਰਾਲਾ ਕੀਤਾ ਗਿਆ, ਉਹਦੇ ਨਾਲ ਵਧੀਆ ਇੱਕ ਮਹੀਨਾ ਤੁਹਾਡਾ ਵਧੀਆ ਜਾ ਰਿਹਾ?
ਹਾਂ, ਵਧੀਆ ਆ ਜਾਂਦਾ, ਕੁਛ ਪਿਲਸਣ ਆ ਜਾਂਦੀ ਆ।
ਠੀਕ ਹੈ।
ਹਾਂ।
ਠੀਕ ਹੈ। ਚਲੋ, ਬੇਬੇ ਜੀ ਨੇ ਕਿਹਾ ਕਿ ਅੱਜ ਜੋ ਵੀ ਉੱਘੇ ਸਮਾਜ ਸੇਵੀ ਸਿੰਘ ਮੌੜ ਜੀ ਵੱਲੋਂ ਜੋ ਵੀ ਉਪਰਾਲਾ ਕੀਤਾ ਗਿਆ, ਉਹਨਾਂ ਨੂੰ ਜੋ ਵੀ ਦਿੱਤਾ ਗਿਆ, ਉਹਦੇ ਨਾਲ ਬਹੁਤ ਸੰਤੁਸ਼ਟ ਨੇ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਪ੍ਰਮਾਤਮਾ ਇਹਨਾਂ ਦੀ ਪੂਰੀ ਫੈਮਿਲੀ ਨੂੰ, ਇਹਨਾਂ ਦੇ ਜਿਨ੍ਹਾਂ ਨੇ ਵੀ ਤਿਲ ਫਲ ਯੋਗ ਇਸ ਦਾਨ ਦੇ ਵਿੱਚ ਪਾਇਆ, ਉਹਨਾਂ ਦੇ ਵਾਹਿਗੁਰੂ ਤਰੱਕੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਇਸੇ ਤਰ੍ਹਾਂ ਹੀ ਅੱਗੇ ਦਾਨ ਦੇਣ ਦਾ ਬਲ ਬਖਸ਼ੇ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਅਸੀਂ ਦੱਸਿਆ ਸੀਗਾ ਕਿ ਇੱਥੇ ਦਾਨੀ ਤਾਂ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦੇ ਕੰਮ ਜਿਹੜੇ ਬਿਰਲੇ ਲੋਕ ਹੀ ਕਰਦੇ ਨੇ। ਜਿਵੇਂ ਸਰਦਾਰ ਜਗਸੀਰ ਸਿੰਘ ਮੌੜ ਜੀ ਨੇ ਪਹਿਲਾਂ ਵੀ 5000 ਰੁਪਇਆ ਪਿਛਲੇ ਮਹੀਨੇ ਦੇ ਕੇ ਗਏ ਸੀ ਔਰ ਕੀਤੇ ਹੋਏ ਵਾਅਦੇ ਰਿਕਾਰਡਿੰਗ ਕੱਪੜੇ ਧੋਣ ਵਾਲੀ ਮਸ਼ੀਨ ਨਵੀਂ ਅੱਜ ਮਾਤਾ ਜੀ ਦੇ ਘਰ ਦੇ ਕੇ ਗਏ ਨੇ। ਤੇ ਜਿਵੇਂ ਤੁਹਾਨੂੰ ਅੱਜ ਜਗਸੀਰ ਸਿੰਘ ਮੌੜ ਜੀ ਨਾਲ ਤੇ ਸਾਡੇ ਪਿੰਡ ਦੀ ਬੇਬੇ ਨਾਲ ਮਿਲਾਇਆ ਗਾ, ਤਾਂ ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੇ ਨਵੀਆਂ ਨਵੀਆਂ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਜਾਂਦੇ ਜਾਂਦੇ ਦੋਸਤੋ, ਤੁਹਾਨੂੰ ਅਸੀਂ ਕਹਿ ਦੇਣਾ ਬਹੁਤ ਜ਼ਰੂਰੀ ਸਮਝਦੇ ਆਂਗੇ ਕਿ ਜਿਵੇਂ ਤੁਸੀਂ ਆਪਣੀਆਂ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਕਮੈਂਟਸ ਕਰਦੇ ਹੋ, ਤਾਂ ਸਾਡੀ ਇਸ ਵੀਡੀਓ ਦੇਖਣ ਤੋਂ ਬਾਅਦ ਵੀ ਕਮੈਂਟ ਦੇ ਕੇ ਆਪਣੀ ਰਾਏ ਵਿਚਾਰ ਜ਼ਰੂਰ ਦੱਸਣਾ, ਜਿਵੇਂ ਜਗਸੀਰ ਸਿੰਘ ਮੌੜ ਜੀ ਨੇ ਇਸ ਪਰਿਵਾਰ, ਲੋੜਵੰਦ ਪਰਿਵਾਰ ਦੀ ਮਦਦ ਕੀਤੀ ਹੈਗੀ, ਤੁਹਾਡਾ ਇਹਦੇ ਵਿਚਾਰੇ ਕੀ ਕਹਿਣਾ ਗਾ। ਜਿਵੇਂ ਤੁਹਾਨੂੰ ਅੱਜ ਪਿੰਡ ਟੱਲੇਵਾਲ ਦੀ ਇਹ ਵੀਡੀਓ ਦਿਖਾਈ ਹੈ, ਇਸੇ ਤਰ੍ਹਾਂ ਦੀ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਅੱਜ ਜੋ ਭੈਣ ਬੇਬੇ ਬਾਪੂ ਨੂੰ 5000 ਰੁਪਏ ਮੰਥਲੀ ਸੇਵਾ ਕਰਦੇ ਨੇ, ਅੱਜ ਉਹਨਾਂ ਦੇ ਲਾਡਲੇ ਬੇਟੇ ਦਾ ਜਨਮ ਦਿਨ ਹੈ ਔਰ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਬੇਬੇ ਬਾਪੂ ਲਈ ਨਵੀਂ ਮਸ਼ੀਨ ਉਹਨਾਂ ਨੇ ਗਿਫਟ ਕੀਤੀ ਆ, ਜਿਹਦੇ ਜ਼ਰੀਏ ਆ ਰਹੀ ਹੈ ਸਾਡੇ ਨਾਲ ਉੱਘੇ ਸਮਾਜ ਸੇਵੀ ਜਗਸੀਰ ਸਿੰਘ ਮੌੜ ਜੀ ਨੇ, ਜਿਨ੍ਹਾਂ ਦਾ ਵੱਡਾ ਉਪਰਾਲਾ ਗਾ, ਜਿਨ੍ਹਾਂ ਨੇ ਦਾਨੀ ਸੱਜਣਾ ਤੱਕ ਆਪਣਾ ਦਾਨ ਪਹੁੰਚਾ ਰਹੇ ਨੇਗੇ। ਅੱਛਾ ਦੋਸਤੋ, ਹੁਣ ਤੁਹਾਨੂੰ ਬੇਬੇ ਦੇ ਹੱਥ ਵਿੱਚ ਤੁਹਾਨੂੰ ਪੈਸੇ ਦਿਖਾਤੇ ਸੀਗੇ, ਹੁਣ ਤੁਹਾਨੂੰ ਅਸੀਂ ਮਸ਼ੀਨ ਵੀ ਦਿਖਾ ਦਈਏ ਕਿ ਮਸ਼ੀਨ ਕਿੰਨੇ ਲੀਟਰ ਦੀ ਆ, ਕਿਹੜੀ ਕੰਪਨੀ ਦੀ ਆ। ਤਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਮਸ਼ੀਨ ਆ, ਤਕਰੀਬਨ 5 ਸਾਲ ਦੀ ਗਾਰੰਟੀ ਵਾਂਗੂ ਦਿੱਤੀ ਜਾਂਦੀ ਹੈ ਜੀ ਇਹਦੀ, ਹੈ ਨਾ। ਤਾਂ ਜਿਹੜਾ ਇਹਦਾ ਇਹ ਬਿੱਲ ਹੈ, ਬਿੱਲ ਇਹ ਕੱਟਿਆ ਗਿਆ ਜੀ ਅਤੇ ਇਹਦੇ ਉੱਤੇ ਗਾਰੰਟੀ ਵਗੈਰਾ ਲਿਖੀ ਹੋਈ ਹੈ, ਜਿਵੇਂ ਅੱਜ ਦੀ ਡੇਟ ਲਿਖੀ ਹੋਈ ਆ। ਤਾਂ ਜਿਹੜੀ ਇਹਦੀ ਕੀਮਤ ਆ, ਉਹ ਤਕਰੀਬਨ 11,000 ਦੀ ਹੈ। ਮੌੜ ਸਾਹਿਬ ਨੇ ਬੇਸ਼ੱਕ 5000 ਮੰਥਲੀ ਦੀ ਗੱਲ ਕੀਤੀ ਸੀ ਕਿ ਮੰਥਲੀ 5000 ਰੁਪਏ ਦੇ ਕੇ ਜਾਵਾਂਗੇ, ਪਰ ਜਿਹੜਾ ਇਹਨਾਂ ਨੇ ਅੱਜ ਵਾਅਦੇ ਦੇ ਮੁਕਾਬਲੇ ਤੋਂ 5000 ਰੁਪਏ ਦਿੱਤਾ ਔਰ 11,000 ਦੀ ਜਿਹੜੀ ਨਗਦ ਮਸ਼ੀਨ ਲੈ ਕੇ ਦਿੱਤੀ ਆ। ਅੱਛਾ, ਤੁਹਾਨੂੰ ਹੁਣ ਅਸੀਂ ਇਹ ਵੀ ਦਿਖਾ ਦਈਏ ਕਿ ਇਹ ਗੋਦਰੇਜ ਦੀ ਮਸ਼ੀਨ ਹੈ। ਤਾਂ ਇਹ ਗੋਦਰੇਜ ਦੀ ਜਿਹੜੀ ਮਸ਼ੀਨ ਹੈ 7.2, ਯਾਨੀ ਕਿ 7 ਲੀਟਰ 2 ਪੈਂਟ ਹੈ, ਜਿਹਦੇ ਵਿੱਚ ਆਪਾਂ ਇਹ ਤੁਹਾਨੂੰ ਦਿਖਾ ਦਈਏ ਕਿ ਇਹਦੇ ਵਿੱਚ ਜਿਹੜੇ ਖੁੱਲ੍ਹੇ ਕੱਪੜੇ ਨੇ, ਜਿਵੇਂ ਆਪਾਂ ਕਹਿ ਦਈਏ ਕਿ ਕੰਬਲ ਹੁੰਦੇ ਨੇ, ਤਾਂ ਉਹ ਛੋਟੀਆਂ ਮਸ਼ੀਨਾਂ ਜਿਵੇਂ 6.5 ਲੀਟਰ ਹੁੰਦੀ ਹੈ ਜਾਂ ਹੋਰ ਹੁੰਦੀ ਆ, ਉਹਨਾਂ ਦੇ ਵਿੱਚ ਨਹੀਂ ਪੈਂਦੇ। ਤਾਂ ਥੋੜ੍ਹਾ ਨੇੜੇ ਕੈਮਰਾ ਕਰਕੇ ਦਿਖਾ ਦਈਏ।
ਇਹਦੇ ਵਿੱਚ ਜਿਹੜੀ ਮਸ਼ੀਨ ਹੈ, ਇਹ ਸਾਰਾ ਨਵਾਂ ਦਿਖਾਇਆ ਗਿਆ, ਤਾਂ ਕਿੱਦਾਂ ਉਹ ਕੱਪੜੇ ਸੁਕਾਉਣ ਵਾਲੀ ਦੇ ਵਿੱਚ ਸਾਰਾ ਇੱਧਰ ਇਹ ਕੱਪੜੇ ਧੋਤੇ ਜਾਂਦੇ ਨੇ ਤੇ ਇੱਧਰ ਨਾਲ ਸੁਕਾਉਣ ਵਾਲੀ ਵੀ ਹੈ। ਤੇ ਮੌੜ ਸਾਹਿਬ ਜੀ ਦਾ ਬਹੁਤ ਵੱਡਾ ਉਪਰਾਲਾ ਗਾ, ਜਿਵੇਂ ਕਿ ਬੇਬੇ ਨੂੰ ਬੁੱਢੇ ਹੱਥ ਸੀ, ਉਹਨਾਂ ਦੇ ਕੱਪੜੇ ਧੋਣੇ ਬੜੇ ਔਖੇ ਸੀਗੇ, ਪਰ ਹੁਣ ਕਹਿੰਦੇ ਨੇ ਜਿਵੇਂ ਕਿ ਸਰਫ ਥੋੜ੍ਹਾ ਪਾਇਆ, ਉਹਦੇ ਨਾਲ ਕੱਢਿਆ, ਥੋੜ੍ਹਾ ਸੌਖਾ ਹੋ ਜਾਊਗਾ। ਜਿਵੇਂ ਕਿ ਉਹਨਾਂ ਦੀ ਜਿਹੜੀ ਜੀਵਨ ਆ, ਜਿਹੜੀ ਜ਼ਿੰਦਗੀ ਬਚੀ ਹੋਈ ਆ, ਉਹ ਆਪਣੀ ਜ਼ਿੰਦਗੀ ਨੂੰ ਆਰਾਮ ਦੇ ਨਾਲ ਕੱਢ ਲੈਣਗੇ। ਜਿਵੇਂ ਤੁਹਾਨੂੰ ਅਸੀਂ ਸਰਦਾਰ ਜਗਸੀਰ ਸਿੰਘ ਮੌੜ ਜੀ ਦੇ ਇਸ ਉਪਰਾਲੇ ਦੇ ਨਾਲ ਉਹਨਾਂ ਦੇ ਜਿਨ੍ਹਾਂ ਦੇ ਗਿਫਟ ਕੀਤਾ ਗਿਆ, ਉਹਨਾਂ ਦੇ ਬੱਚੇ ਦੇ ਜਨਮ ਦੀ ਖੁਸ਼ੀ ਦੇ ਵਿੱਚ ਅੱਜ ਨਵੀਂ ਮਸ਼ੀਨ ਆ ਜਿਹੜੀ ਬੇਬੇ ਨੂੰ ਗਿਫਟ ਕੀਤੀ ਗਈ ਹੈਗੀ। ਜਿਵੇਂ ਸਿਆਣੇ ਕਹਿੰਦੇ, ਤੁਹਾਨੂੰ ਪਹਿਲਾਂ ਵੀ ਅਸੀਂ ਦੱਸਿਆ ਕਿ ਇੱਥੇ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦੇ ਜਿਹੜੇ ਕੰਮ ਨੇ ਉਹ ਵਿਰਲੇ ਲੋਕ ਹੀ ਕਰਦੇ ਨੇਗੇ। ਜਿਵੇਂ ਤੁਹਾਨੂੰ ਇਹ ਟੱਲੇਵਾਲ ਦੀ ਅਸੀਂ ਵੀਡੀਓ ਦਿਖਾਈ ਹੈ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਨਵੇਂ ਨਵੇਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।